ਹਾਂਜੀ ਵੀਰੋ, ਸਤਿ ਸ੍ਰੀ ਅਕਾਲ। ਵੀਰੋ, ਮੈਂ ਪਹਿਲਾਂ ਵੀ ਇਸ ਵਿਸ਼ੇ ਤੇ ਵੀਡੀਓ ਪਾ ਚੁੱਕਾ ਹੈ। ਵਿਸ਼ਾ ਕੀ ਆ? ਲੋਕਾਂ ਦੀ ਹੋ ਰਹੀ ਲੁੱਟ ਖਸੁੱਟ। ਕਹਿੰਦੇ ਲੁੱਟ ਦੇ ਨਵੇਂ-ਨਵੇਂ ਢੰਗ ਹਰੋਜ਼ ਲੱਭੇ ਜਾ ਰਹੇ ਆ। ਪੰਜਾਬ 'ਚ ਇੱਕ ਗੋਰਖ ਧੰਦਾ ਬੜੇ ਜ਼ੋਰ ਸ਼ੋਰ ਨਾਲ ਚੱਲ ਰਿਹਾ। ਲੋਕਾਂ ਨੂੰ ਇਸ ਧੰਦੇ ਰਾਹੀਂ ਨੰਗੇ ਚਿੱਟੇ ਦਿਨ ਲੁੱਟਿਆ ਜਾ ਰਿਹਾ ਹੈ। ਲਓ ਵੀਰੋ, ਕਰਦੇ ਹਾਂ ਖੁਲਾਸਾ। ਗੁਰਦੁਆਰਿਆਂ ਦੇ ਮੂਹਰੇ ਖੜ੍ਹ ਕੇ ਨਿਹੰਗਾਂ ਵਰਗੇ ਕੱਪੜੇ ਕੁਝ ਬੰਦਿਆਂ ਦੇ ਪਾ ਕੇ ਉੱਥੋਂ ਸਪੀਚਾਂ ਦਿੱਤੀਆਂ ਜਾਂਦੀਆਂ ਕਿ ਆਓ, ਤੁਹਾਨੂੰ ਬੁਲਟ ਮੋਟਰਸਾਈਕਲ ਦੇ ਮਾਲਕ ਬਣਾ ਦੇਣਾ, ਤੁਹਾਨੂੰ ਫਾਰਚੂਨ ਗੱਡੀਆਂ ਦੇ ਮਾਲਕ ਬਣਾ ਦੇਣਾ, ਤੁਹਾਨੂੰ ਬੜੇ ਬੜੇ ਟਰੈਕਟਰਾਂ ਦੇ ਮਾਲਕ ਬਣਾ ਦੇਣਾ। ਮੈਂ ਹੈਰਾਨੀ ਮੈਨੂੰ ਇਸ ਗੱਲ ਤੋਂ ਹੁੰਦੀ ਕਿ ਕਿਵੇਂ ਗੁਰਦੁਆਰਿਆਂ ਦੇ ਮੂਹਰੇ ਖੜ੍ਹ ਕੇ ਇਹ ਲੋਕ, ਉਹ ਗੁਰੂ ਘਰ ਜਿੱਥੋਂ ਮਾਨਵਤਾ ਦਾ ਸੰਦੇਸ਼ ਦਿੱਤਾ ਜਾਂਦਾ ਹੈ, ਉਹ ਗੁਰੂ ਘਰ ਜਿੱਥੋਂ ਬਰਾਬਰਤਾ ਦਾ ਸੰਦੇਸ਼ ਦਿੱਤਾ ਜਾਂਦਾ ਹੈ, ਉਹਨਾਂ ਦੇ ਮੂਹਰੇ ਖੜ੍ਹ ਕੇ ਇਹ ਲੋਕ ਨੰਗਾ ਚਿੱਟਾ ਖੇਲ ਖੇਲ ਰਹੇ ਹਨ ਲੋਕਾਂ ਨੂੰ ਲੁੱਟਣ ਦਾ। ਸੋ ਭਰਾਵੋ, ਪੰਜਾਬ ਵਿੱਚ ਇੱਕ ਕਮੇਟੀਆਂ ਦੇ ਨਾਂ ਤੇ ਕਿ ਹਜ਼ਾਰ ਰੁਪਏ ਦੇ ਪੰਜ ਕੂਪਨ, ਪੰਜ ਸੌ ਦਾ ਇੱਕ, ਅੱਠ ਸੌ ਦੇ ਤਿੰਨ, ਇੱਦਾਂ ਦੀਆਂ ਸਕੀਮਾਂ ਲਾ ਲਾ ਕੇ ਲੋਕਾਂ ਨੂੰ ਲਾਲਚ ਦੇ ਕੇ ਦੋ ਹਜ਼ਾਰ ਦੇ ਵੀਹ ਕੂਪਨ ਜਾਂ ਦਸ ਕੂਪਨ, ਇੱਦਾਂ ਦੇ ਲਾਲਚ ਦੇ ਕੇ ਲੋਕਾਂ ਨੂੰ ਚਿੱਟੇ ਦਿਨ ਲੁੱਟਿਆ ਜਾ ਰਿਹਾ ਹੈ। ਸੋ ਵੀਰੋ, ਮੈਂ ਪਹਿਲਾਂ ਵੀ ਬਹੁਤ ਵਾਰ ਆਖ ਚੁੱਕਿਆ ਕਿ ਇਹ ਲੁਟੇਰੇ ਲੋਕ ਆ, ਇਹਨਾਂ ਨੇ ਜਿਹੜਾ ਪਹਿਰਾਵਾ ਬਦਲ ਲਿਆ ਏ, ਹੁਣ ਉਹ ਸੱਚਾਈ ਵੀ ਸਾਹਮਣੇ ਆ ਚੁੱਕੀ ਆ। ਆਹ ਦੇਖੋ ਜੀ, ਵੀਡੀਓ ਫਗਵਾੜੇ ਤੋਂ ਆ ਰਹੀ ਆ। ਜਿਹੜੇ ਲੋਕ ਲੁੱਟ ਦਾ ਸ਼ਿਕਾਰ ਹੋਏ ਆ, ਕੋਈ ਕਹਿੰਦਾ ਮੇਰਾ ਦਸ ਲੱਖ ਗਿਆ, ਕੋਈ ਕਹਿੰਦਾ ਮੇਰਾ ਵੀਹ ਲੱਖ ਗਿਆ, ਕੋਈ ਕਹਿੰਦਾ ਮੇਰਾ ਲੱਖ ਗਿਆ। ਵੀਰੋ, ਜੇ ਤੁਸੀਂ ਸੋਚਦੇ ਵੀ ਉਹਨਾਂ ਕੋਲ ਬਹੁਤ ਪੈਸੇ ਪਏ ਸੀ, ਇਸ ਤਰ੍ਹਾਂ ਨਹੀਂ। ਹਰੇਕ ਨਾ ਆਪਣੇ ਬੱਚਿਆਂ ਦਾ ਪੇਟ ਕੱਟ ਕੇ, ਮਤਲਬ ਕਹਿਣ ਤੋਂ ਭਾਵ ਆਪਣੇ ਬੱਚਿਆਂ ਨੂੰ ਜਿਹੜੇ ਪੈਸੇ ਹੱਸਣ ਖੇਲਣ ਨੂੰ ਦੇਣੇ ਸੀ ਉਹ ਘੁੱਟ ਕੇ, ਜਾਂ ਹੋਰ ਬਹੁਤ ਸਾਰੇ ਰਿਸ਼ਤੇਦਾਰੀਆਂ ਤੋਂ ਫੜ ਕੇ, ਜਾਂ ਘਰ 'ਚ ਤੰਗੀਆਂ ਤੁਰਸ਼ੀਆਂ ਕੱਟ ਕੇ ਉਹ ਪੈਸਾ ਕਮੇਟੀਆਂ 'ਚ ਇਨਵੈਸਟ ਕੀਤਾ ਤਾਂ ਕਿ ਜਿਹੜਾ ਉਹਨਾਂ ਦਾ ਆਉਣ ਵਾਲਾ ਭਵਿੱਖ ਆ ਉਹ ਸੁਰੱਖਿਅਤ ਹੋ ਸਕੇ। ਲੇਕਿਨ ਉਹਨਾਂ ਨੂੰ ਕੀ ਪਤਾ ਕਿ ਸਾਡੇ ਨਾਲ ਕੀ ਵਾਪਰ ਰਿਹਾ ਹੈ। ਸੋ ਵੀਰੋ, ਫਗਵਾੜੇ ਵਿੱਚ ਜਿਹੜੇ ਇਹ ਲੋਕ ਭੱਜ ਚੁੱਕੇ ਆ, ਜਿਹੜੇ ਗੁਰਦੁਆਰਿਆਂ ਮੂਹਰੇ ਖੜ੍ਹ ਕੇ ਅਨਾਊਂਸਮੈਂਟਾਂ ਕਰਦੇ ਆ ਕਿ ਆਓ ਤੁਹਾਨੂੰ ਕਾਰਾਂ ਦੇ ਮਾਲਕ ਬਣਾਉਣਾ, ਤੁਹਾਨੂੰ ਟਰੈਕਟਰਾਂ ਦੇ ਮਾਲਕ ਬਣਾਉਣਾ ਹੈ। ਸੋ ਵੀਰੋ, ਮੈਂ ਨਾਲ ਵੀਡੀਓ ਲਾ ਰਿਹਾ, ਜੇ ਤੁਹਾਨੂੰ ਨਹੀਂ ਤਸੱਲੀ ਹੁੰਦੀ ਵੀਡੀਓ ਵੀ ਸੁਣ ਲਓ। ਲੋਕਾਂ ਨੂੰ ਲੁੱਟਿਆ ਜਾ ਰਿਹਾ। ਸਭ ਤੋਂ ਹੈਰਾਨੀਜਨਕ ਜਿਹੜੀ ਗੱਲ ਇਹ ਆ ਵੀ ਗੁਰਦੁਆਰਿਆਂ ਦੇ ਮੂਹਰੇ ਖੜ੍ਹ ਕੇ ਇਹ ਅਨਾਉਂਸਮੈਂਟਾਂ ਕੀਤੀਆਂ ਜਾ ਰਹੀਆਂ। ਕਹਿਣ ਤੋਂ ਭਾਵ ਵੀ ਗੁਰਦੁਆਰਾ ਕਮੇਟੀਆਂ ਕਿੱਥੇ ਮਰ ਗਈਆਂ, ਜਾਂ ਉਹਨਾਂ ਨੂੰ ਵੀ ਹਿੱਸਾ ਪੱਤੀ ਮਿਲ ਰਹੀ ਹੈ ਇਸ ਧੰਦੇ ਤੋਂ। ਇਹਦੇ 'ਚ ਕੋਈ ਸ਼ੱਕ ਨਹੀਂ, ਜੇ ਮੇਰੇ ਘਰ ਮੂਹਰੇ ਖੜ੍ਹ ਕੇ ਕੋਈ ਇੱਦਾਂ ਦੀ ਅਨਾਉਂਸਮੈਂਟ ਕਰਦਾ ਹੈ, ਪਹਿਲਾਂ ਮੈਨੂੰ ਐਗਰੀ ਕਰਨਾ ਪਊਗਾ, ਮੈਨੂੰ ਰਾਜੀ ਕਰਨਾ ਪਊਗਾ। ਸੋ ਮੈਨੂੰ ਜਿੱਥੇ ਤੱਕ ਲੱਗਦਾ ਹੈ ਵੀ ਗੁਰਦੁਆਰਾ ਕ- ਕਮੇਟੀਆਂ ਦੀ ਜਾਂ ਤਾਂ ਜ਼ਮੀਰ ਮਰ ਚੁੱਕੀ ਆ ਜਾਂ ਫਿਰ ਉਹ ਵੀ ਇਸ ਲੈਣ ਦੇਣ 'ਚ ਹਿੱਸਾ ਬਣ ਚੁੱਕੇ ਹਨ। ਸੋ ਵੀਰੋ, ਆਹ ਵੀਡੀਓ ਮੈਂ ਪਿੱਛੇ ਲਾਉਂਦਾ, ਦੇਖੋ ਕਿਵੇਂ ਲੋਕ ਲੁੱਟ ਦਾ ਸ਼ਿਕਾਰ ਹੋਏ ਆ। ਉਹ ਲੋਕ ਹੀ ਲੁੱਟ ਦਾ ਸ਼ਿਕਾਰ ਹੁੰਦੇ ਵੀਰੋ ਜਿਹੜੇ ਬਹੁਤ ਜਿਨ੍ਹਾਂ ਕੋਲ ਪੈਸਾ ਘੱਟ ਆ, ਉਹਨਾਂ ਨੂੰ ਇਹ ਚਾਅ ਹੁੰਦਾ ਕਿ ਸਾਡੇ ਘਰ ਵੀ ਗੱਡੀ ਆਵੇ, ਸਾਡੇ ਘਰ ਵੀ ਬੁਲਟ ਆਵੇ। ਉਹ ਪਤਾ ਨਹੀਂ ਕਿੱਦਾਂ ਦੀਆਂ ਤੰਗੀਆਂ ਤੁਰਸ਼ੀਆਂ ਕੱਟ ਕੇ ਇਹਨਾਂ ਨੂੰ ਪੈਸਾ ਦਿੰਦੇ ਆ ਤੇ ਇਹ ਲੋਕ ਕਿਵੇਂ ਲੋਕਾਂ ਨੂੰ ਲੁੱਟ ਕੇ ਰਫਰ ਚੁ ਰਫੂ ਚੱਕਰ ਹੋ ਜਾਂਦੇ ਆ। ਉਹਦੀ ਇਹ ਸਾਰੀ ਕਹਾਣੀਆਂ ਸੁਣੋ ਜੀ ਵੀਡੀਓ, ਤੁਹਾਡੀ ਤਸੱਲੀ ਹੋ ਜਾਊਗੀ ਕਿ ਅੱਗੇ ਨੂੰ ਆ ਕੰਨਾਂ ਨੂੰ ਹੱਥ ਲਾਏ ਕਮੇਟੀ ਨਹੀਂ ਪਾਣੀ, ਚਾਹੋ ਘਰ 'ਚ ਭਾਈ ਘੱਟ ਖਾ ਲਓ ਵੀਰੋ। ਬਾਕੀ ਸਹੀ ਗੱਲ ਆ, ਇਹਨਾਂ ਲੋਕਾਂ ਦੀ ਲੁੱਟ ਦਾ ਸ਼ਿਕਾਰ ਨਾ ਹੋ। ਸੁਣੋ ਜੀ ਵੀਡੀਓ।
ਜਿਹੜਾ ਕਿ ਪੂਰੇ ਫਗਵਾੜੇ ਵਿੱਚ ਲੱਖਾਂ ਕਰੋੜਾਂ ਦਾ ਬਿਜ਼ਨਸ ਕਰਦਾ ਸੀ ਆਪਣਾ ਕਮੇਟੀਆਂ ਦਾ। ਔਰ ਅਸੀਂ ਸਾਰੇ ਲੋਕਾਂ ਨੇ ਉਹ ਤੋਂ ਆਪੋ ਆਪਣੀਆਂ ਕਮੇਟੀਆਂ ਪਾਈਆਂ ਸੀ, ਕਿਸੇ ਨੇ ਪੰਦਰਾਂ ਲੱਖ ਦੀ, ਕਿਸੇ ਨੇ ਦਸ ਲੱਖ ਦੀ, ਕਿਸੇ ਨੇ ਪੰਜ ਲੱਖ ਦੀ। ਔਰ ਥੋੜੇ ਮਹੀਨਿਆਂ ਤੋਂ ਉਹਦੇ ਹਾਲਾਤ ਲੱਗ ਰਹੇ ਸੀ ਮਾੜੇ ਆ, ਪਰ ਲੇਕਿਨ ਮੰਦੇ ਉਦੋਂ ਸਾਡੇ ਹਾਲਾਤ ਹੋ ਗਏ ਜਦੋਂ ਕੱਲ ਪਤਾ ਲੱਗਾ ਤੇ ਉਹ ਸ਼ਹਿਰ ਛੱਡ ਕੇ, ਆਪਣਾ ਸਾਰਾ ਸਮਾਨ ਛੱਡ ਕੇ, ਆਪਣੇ ਸਾਰੇ ਪਰਿਵਾਰਾਂ ਸਮੇਤ, ਭਰਾ ਭੈਣਾਂ ਸਮੇਤ ਉਹ ਇੱਥੋਂ ਚਲਾ ਗਿਆ। ਸੋ ਦੋਸਤੋ, ਮੇਰੇ ਹਿਸਾਬ ਦੇ ਨਾਲ ਦਸ ਤੋਂ ਪੰਦਰਾਂ ਕਰੋੜ ਰੁਪਏ ਦੀ ਜੋ ਆਵਾਜ਼ ਆਉਂਦੀ ਹੈ ਫਗਵਾੜੇ ਦੇ ਵਿੱਚੋਂ, ਜੇ ਮੈਂ ਆਪਣੀ ਗੱਲ ਕਰਾਂ, ਹਰਪ੍ਰੀਤ ਸਿੰਘ ਸੋਨੂ, ਮੇਰਾ ਸਾਢੇ ਅੱਠ ਲੱਖ ਰੁਪਈਆ। ਸੋ ਅਸੀਂ ਬਹੁਤ ਆਸ ਲੈ ਕੇ ਆਏ ਆ। ਦੋਸਤੋ, ਕਿਸੇ ਨੇ ਆਪਣੇ ਬੱਚੇ ਵਿਆਹੁਣ ਲਈ ਪੈਸੇ ਰੱਖੇ ਨੇ, ਦੋਸਤੋ, ਕਿਸੇ ਨੇ ਆਪਣੇ ਕੁਝ ਹੋਰ ਕਾਰਜਾਂ ਲਈ ਰੱਖੇ ਨੇ। ਅੱਜ ਸਾਰਾ ਫਗਵਾੜਾ ਇਹੋ ਜਿਹਾ ਮੰਜ਼ਰ ਤੇ ਆ ਗਿਆ, ਪਤਾ ਨਹੀਂ ਕਿੰਨਿਆਂ ਦੇ ਸੱਥਰ ਵਿਛਣੇ ਨੇ। ਮੈਂ ਹੈਪੀ ਨੂੰ ਵੀ ਬੇਨਤੀ ਕਰਦਾ, ਜੇ ਉਹ ਖਬਰ ਕਿਸੇ ਨਾ ਕਿਸੇ ਐਂਗਲ ਤੋਂ ਦੇਖਦੇ ਆ ਰਹੇ, ਹੈਪੀ ਆਹ ਦੇਖ ਭਰਾ, ਆ ਸਾਡੀ ਝੋਲੀ, ਸਾਡੀ ਅਮਾਨਤ ਪਾ।